Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਹਰ ਰੋਜ਼ ਸਾਡੀ ਸ਼ਾਮ ਨੂੰ 8:30 ਵਜੇ ਲਾਈਵ ਕਲਾਸ ਹੁੰਦੀ ਹੈ ਤੇ ਇਸ ਦੇ ਵਿੱਚ ਅਸੀਂ ਕਰਦੇ ਹਾਂ ਪੰਜਾਬੀ ਦੇ ਪੇਪਰਾਂ ਦੀ ਤਿਆਰੀ। ਠੀਕ ਹੈ ਜੀ। ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ RPSC ਦੇ ਐਗਜ਼ਾਮ ਆ ਰਹੇ ਨੇ, ਗ੍ਰੇਡ 1 ਐਂਡ ਗ੍ਰੇਡ 2, ਇਸ ਤੋਂ ਬਿਨਾ PCS 2025 ਉਸ ਦਾ ਵੀ ਐਗਜ਼ਾਮ ਆ ਰਿਹਾ ਹੈ। ਠੀਕ ਹੈ, ਤਾਂ ਇਹ ਵਾਲੇ ਸਾਰੇ ਐਗਜ਼ਾਮਸ ਦੀ ਅਗਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਰਾਈਟ? ਓਕੇ, ਕਲਾਸ ਦਾ ਟਾਈਮ ਜ਼ਰੂਰ ਇੱਕ ਵਾਰੀ ਨੋਟ ਕਰ ਲੈਣਾ ਕਿ ਸਾਡੀ ਕਲਾਸ 8:30 ਵਜੇ, ਠੀਕ ਹੈ। ਔਰ ਇੱਕ ਮਿੰਟ ਜੀ, ਤਾਂ ਮੈਂ ਪਹਿਲਾਂ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇ ਦਿਆਂ ਕਿ ਇਸ ਚੈਨਲ ਦੇ ਉੱਪਰ ਡੇਲੀ ਤੁਹਾਨੂੰ ਸਾਡੇ, ਜਿਸ ਦੇ ਵਿੱਚ ਅਸੀਂ ਸਭ ਤੋਂ ਇੰਪੋਰਟੈਂਟ ਟੌਪਿਕ ਯਾਨੀ ਕਿ ਪੰਜਾਬੀ ਵਿਆਕਰਨ ਹੈ, ਠੀਕ ਹੈ, ਔਰ PSC ਦਾ ਗ੍ਰੇਡ 1 ਜਾਂ ਚਾਹੁੰਦੇ ਹੋ, ਮਾਸਟਰ ਕੇਡਰ ਦੀ ਤਿਆਰੀ ਕਰਨਾ ਚਾਹੁੰਦੇ ਹੋ, DSSSB, ਇਹਨਾਂ ਦੇ ਵਿੱਚੋਂ ਕਿਸੇ ਵੀ ਪੇਪਰ ਦੀ ਤੁਸੀਂ ਅਗਰ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਉਸ ਦੇ ਲਈ ਤੁਸੀਂ ਥਿਊਰੀ ਕਲਾਸਾਂ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਲਈ ਤੁਹਾਨੂੰ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ, ਨੰਬਰ ਨੋਟ ਕਰ ਲੈਣਾ 6280492562। ਠੀਕ ਹੈ ਜੀ, ਤਾਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਤੁਸੀਂ ਤੇ ਥਿਊਰੀ ਬੈਚ ਨੂੰ ਜੁਆਇਨ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਪੂਰਾ ਦਾ ਪੂਰਾ ਸਿਲੇਬਸ ਕਵਰ ਕਰਵਾਇਆ ਜਾਊਗਾ ਤੁਹਾਡੇ ਪੇਪਰ ਤੋਂ ਪਹਿਲਾਂ ਪਹਿਲਾਂ। ਠੀਕ ਹੈ, ਜਿਸ ਦੇ ਵਿੱਚ ਹੋ ਸਕਦਾ ਹੈ ਦਿਨ ਦੇ ਵਿੱਚ ਦੋ ਕਲਾਸਿਸ ਵੀ ਲਗਾਉਣੀਆਂ ਪੈਣ RPSC ਦੀਆਂ, ਤਾਂ ਆਪਾਂ ਲਗਾਵਾਂਗੇ। ਓਕੇ, ਤੇ ਇਹਦੇ ਤੋਂ ਬਿਨਾ ਤੁਹਾਨੂੰ ਕੁਝ ਕਲਾਸਿਸ ਡੇ 1 ਨੂੰ ਹੀ ਰਿਕਾਰਡਿੰਗ 'ਚ ਦੇ ਦੇਣੀ ਹੈ ਤਾਂ ਕਿ ਤੁਹਾਡੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਲੈਕਚਰ ਤੁਸੀਂ ਡੇਲੀ ਲਗਾ ਸਕੋ, ਸੋ that cover ਕਰਕੇ ਤੇ ਤੁਸੀਂ ਰਿਵੀਜ਼ਨ ਵੀ ਕਰ ਪਾਓ। ਓਕੇ, ਇਸ ਲਈ ਥਿਊਰੀ ਕਲਾਸਾਂ ਦੇ ਲਈ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਦੋ ਪੇਪਰਾਂ ਨੂੰ ਇਸ ਟਾਈਮ, ਨੰਬਰ 1 RPSC ਔਰ ਦੂਸਰਾ PCS 2025। ਹਾਂਜੀ ਬਿਲਕੁਲ, ਅੱਜ ਥੋੜਾ ਜਿਹਾ ਨੈਟਵਰਕ ਇਸ਼ੂ ਹੋ ਰਿਹਾ ਹੈ, ਵਿੱਚ ਵਿੱਚ ਥੋੜਾ ਥੋੜਾ ਐਦਾਂ ਰਹਿ ਰਿਹਾ ਕਿਉਂਕਿ ਇੱਥੇ ਮੌਸਮ ਬਹੁਤ ਜ਼ਿਆਦਾ ਖਰਾਬ ਹੈ। ਓਕੇ, ਬਟ ਸਟਿਲ ਅਗਰ ਹੋ ਹੈ, ਓਕੇ, ਬਟ ਸਟਿਲ ਅਗਰ ਹੋ ਪਾਇਆ, ਕਲਾਸ ਕੰਟੀਨਿਊ ਕਰ ਪਾਏ ਤਾਂ ਕਰ ਲਾਂਗੇ, ਅਦਰਵਾਈਜ਼ ਫਿਰ ਕੱਲ ਦੇ ਉੱਪਰ ਛੋੜ ਦਾਂਗੇ। ਠੀਕ ਹੈ, ਕਰ ਲਾਂਗੇ, ਅਦਰਵਾਈਜ਼ ਫਿਰ ਕੱਲ ਦੇ ਉੱਪਰ ਛੋੜ ਦਾਂਗੇ। ਠੀਕ ਹੈ, ਜੇ ਤੁਸੀਂ ਕਹਿੰਦੇ ਹੋ ਕਿ ਮੈਮ ਇੱਦਾਂ ਨਹੀਂ ਮਜ਼ਾ ਆ ਰਿਹਾ, ਲਾਈਕ ਬਹੁਤ, ਫਿਰ ਆਪਾਂ ਇਹ ਕਲਾਸ ਕੱਲ ਦੇ ਉੱਪਰ ਵੀ ਰੱਖ ਸਕਦੇ ਹਾਂ। ਜਿਵੇਂ ਤੁਸੀਂ ਕਹੋਗੇ ਆਪਾਂ ਉੱਦਾਂ ਕਰ ਲਾਂਗੇ। ਠੀਕ ਹੈ।